ਫਿਰੋਜ਼ਪੁਰ ਦੇ ਅੰਦਰ ਆਏ ਹੜ੍ਹਾਂ ਦੇ ਕਾਰਨ ਜਿੱਥੇ ਜਿਹੜਾ ਕਿ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਹੀ ਲੋਕਾਂ ਦੇ ਘਰ ਤਬਾਹ ਹੋਏ ਨੇ, ਉੱਥੇ ਉਹਨਾਂ ਦੇ ਪਸ਼ੂ ਮਰੇ ਨੇ। ਪਰ ਇੱਕ ਅਜਿਹਾ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਵਿਅਕਤੀ ਦੇ ਉੱਤੇ ਦੁੱਖਾਂ ਦਾ ਜਿਹੜਾ ਕਿ ਕਹਿਰ ਵਾਪਰਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਉਹ ਪਰਿਵਾਰ ਹੈ ਜਿਹੜਾ ਕਿ ਹੜ੍ਹਾਂ ਦੇ ਵਿੱਚ ਇਹਨਾਂ ਦੇ ਘਰ ਦਾ ਨੁਕਸਾਨ ਹੋ ਗਿਆ ਸੀ ਤੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਰਹਿ ਕੇ ਆਪਣਾ ਟਾਈਮ ਜਿਹੜਾ ਕਿ ਉਹ ਪਾਸ ਕਰ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਪਰਿਵਾਰ ਨੇ ਦੱਸਿਆ ਹੈ ਕਿ ਉਹ ਪਿੰਡ ਨਿਹਾਲ ਸਿੰਘ ਵਾਲਾ ਲਵੇਰਾ ਦਾ ਰਹਿਣ ਵਾਲੇ ਨੇ। ਜਦੋਂ ਹੜ੍ਹ ਆਏ ਸੀ ਤਾਂ ਉਹ ਆਪਣੇ ਬੱਚਿਆਂ ਦੇ ਨਾਲ ਮਾਲ ਡੰਗਰ ਨੂੰ ਲੈ ਕੇ ਪਿਛਲੇ 23 ਦਿਨਾਂ ਤੋਂ ਸ਼ਮਸ਼ਾਨ ਘਾਟ ਦੇ ਵਿੱਚ ਰਾਤਾਂ ਕੱਟ ਰਹੇ ਨੇ। ਉਹਨਾਂ ਨੇ ਕਿਹਾ ਕਿ ਲੋਕ ਤਾਂ ਦਿਨ ਵੇਲੇ ਸ਼ਮਸ਼ਾਨ ਘਾਟ ਆਉਣ ਤੋਂ ਡਰਦੇ ਨੇ, ਪਰ ਉਹਨਾਂ ਨੂੰ ਮਜਬੂਰੀ ਦੇ ਕਾਰਨ ਇੱਥੇ ਰਾਤਾਂ ਵੀ ਕੱਟਣੀਆਂ ਪੈ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਪਾਣੀ ਦਾਖਲ ਹੋ ਗਿਆ ਸੀ, ਜਿਸ ਦੇ ਕਰਕੇ ਉਹਨਾਂ ਨੂੰ ਆਪਣਾ ਘਰ ਜਿਹੜਾ ਕਿ ਇਹ ਛੱਡਣਾ ਪਿਆ। ਫਸਲ ਵੀ ਪਾਣੀ ਦੇ ਵਿੱਚ ਡੁੱਬ ਗਈ, ਜਿਸ ਤੋਂ ਬਾਅਦ ਇੱਕੋ ਇੱਕ ਸਹਾਰਾ ਜਿਹੜਾ ਆ ਉਹ ਮਿਲਿਆ। ਟਰਾਲੀ ਦੇ ਵਿੱਚ ਹੁਣ ਸ਼ਮਸ਼ਾਨ ਘਾਟ ਦੇ ਵਿੱਚ ਤੰਬੂ ਲਾ ਕੇ ਜਿਹੜਾ ਕਿ ਉਹ ਦਿਨ ਕੱਟ ਰਹੇ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਆਸ-ਪਾਸ ਲੰਗਰ ਚੱਲਦੇ ਸੀਗੇ, ਜਿੱਥੋਂ ਜਿਹੜਾ ਕਿ ਇੱਕ ਟਾਈਮ ਦੋ ਟਾਈਮ ਦੀ ਰੋਟੀ ਖਾ ਲੈਂਦੇ ਸੀ, ਪਰ ਹੁਣ ਲੰਗਰ ਵੀ ਬੰਦ ਹੋ ਗਏ। ਉਹਨਾਂ ਨੇ ਜਿਹੜਾ ਕਿ ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਇਸ ਔਖੇ ਸਮੇਂ ਦੇ ਵਿੱਚ ਜਿਹੜੀ ਹੈ ਮਦਦ ਕੀਤੀ ਜਾਵੇ।
ਬਾਈ ਜੀ, ਕੀ ਨਾਮ ਜੀ ਤੁਹਾਡਾ?
ਰੋਸ਼ਨ ਸਿੰਘ ਜੀ।
ਰੋਸ਼ਨ ਸਿੰਘ ਜੀ, ਕਿਵੇਂ ਦੇਖਦੇ ਹੋ ਪਰਿਵਾਰ ਅੱਜ ਛੋਟੇ ਛੋਟੇ ਬੱਚੇ ਲੈ ਕੇ ਸ਼ਮਸ਼ਾਨ ਘਾਟ ਵਿੱਚ ਰਹਿਣ ਲਈ ਮਜਬੂਰ ਹੋਇਆ ਪਿਆ?
ਮਜਬੂਰ ਵੇਖੋ ਜੀ, 23 ਦਿਨਾਂ ਤੋਂ ਅੱਜ ਕੱਲ੍ਹ ਬੈਠੇ ਆ, ਕੀ ਕਰੀਏ, ਮਜਬੂਰੀਆਂ ਦੇ ਹਾਲਾਤਾਂ ਦੇ ਮਾਰੇ ਹੋਏ ਆ। ਸ਼ਮਸ਼ਾਨ ਘਾਟ ਦੇ ਵਿੱਚ ਤੁਹਾਨੂੰ ਪਤਾ ਕੋਈ ਰਹਿ ਸਕਦਾ? ਕੋਈ ਵੀ ਕੋਈ ਕਹਿ ਦੇ ਮੈਨੂੰ 23 ਦਿਨ ਤੋਂ ਕਹਵੇ ਵੀ ਪ੍ਰਸ਼ਾਸਨ ਦੇ ਵਿੱਚ ਜਾਂ ਲਾਲਾ ਜਾਂ ਕੁਝ ਕਿਸੇ ਵੀ ਰਕਮ ਦਾ ਬੰਦਾ ਲਾਲਾ, ਮਜਬੂਰੀ ਸ਼ਮਸ਼ਾਨ ਘਾਟ ਦੇ ਵਿੱਚ ਰਹਿ ਚੁੱਕੇ ਤਾਂ ਵੀ ਬੰਨਾਂ ਦੇ ਉੱਤੇ ਸਾਰੇ ਲੋਕਾਂ ਦੇ ਡੰਗਰ ਬੱਧੇ ਹੋਏ ਸੀ, ਜਗ੍ਹਾ ਨਹੀਂ ਮਿਲ ਰਹੀ। 15 ਦੇ ਮਤਲਬ ਇੱਥੇ ਲੱਭ ਉੱਥੇ ਲੱਭ, ਲੱਭਦੀ ਲੱਭਦੀ ਜਗ੍ਹਾ ਸਾਨੂੰ ਇੱਥੇ ਸ਼ਮਸ਼ਾਨ ਘਾਟ ਲੱਭੀ। 10 ਦਿਨ ਹੋ ਗਏ, 15 ਮਤਲਬ ਇਸ ਤਰ੍ਹਾਂ ਘੁੰਮਦੇ ਘੁਮਾਉਂਦੇ ਲਾ ਲਾ, ਕਦੀ ਬੰਨ ਦੇ ਬੰਨ, ਕਦੀ ਕਿਤੇ ਬੰਨ। ਹੁਣ ਵੇਖ ਲਓ ਟਰਾਲੀ ਦੇ ਵਿੱਚ ਨਿੱਕੇ ਨਿੱਕੇ ਨਾਲ ਬੱਚੇ ਲੈ ਕੇ ਪੈਂਦੇ ਆ। ਅੱਜ ਵਿਚਾਰੀਆਂ ਬੀਬੀਆਂ ਚਲੋ ਮੰਨਦੇ ਸਾਡੇ ਕੇ ਗਈਆਂ ਵਾ, ਲੰਗਰ ਨਾ ਕੇ ਅੱਗੇ ਬੱਗੇ ਵਾਲੋ ਛਕ ਲਈਦਾ, ਅੱਜ ਕਿਸੇ ਅਗਲੇ ਘਾਟ ਤੋਂ ਛਕ ਲਈਦਾ। ਹੁਣ ਘਰਾਂ ਦੇ ਵਿੱਚ ਗੱਬ ਚੜੀ ਹੋਈ ਆ, ਪਹਿਲਾਂ ਪਾਣੀ ਚੱਲਦਾ ਸੀ, 3-3 ਫੁੱਟ ਪਾਣੀ ਚੱਲਦਾ, 3-3 ਇੰਚ, ਹੁਣ ਗੱਬ ਆ, ਜੁੱਲੇ ਭੇਜ ਚੁੱਕੇ ਆ, ਕੰਧਾਂ ਪਾੜ ਚੁੱਕੀਆਂ, ਤੂੜੀ ਰੁੜ ਚੁੱਕੀ ਆ, ਕੀ ਪਾਵਾਂਗੇ?
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਇਹ ਨੁਕਸਾਨ ਤੇ ਵੇਖ ਲਓ ਤੁਸੀਂ, ਸਾਡਾ ਹੁਣ ਮੰਨਦੇ ਦੂਜੇ ਘਾਟ ਚੋਂ ਰਹਿੰਦੇ ਆਏ, ਦੂਜੀ ਨਦੀ ਦੇ ਪਾਰ ਰਹਿੰਦੇ ਆਏ। ਉੱਥੋਂ ਸਾਨੂੰ ਲੋਕ ਪ੍ਰਸ਼ਾਸਨ ਨੇ ਵੀ ਲਾਇਆ, ਸਾਰੀ ਜਨਤਾ ਲਾਈ ਵੀ ਤੁਸੀਂ ਇੱਥੇ ਨਿਕਲ ਜਾਓ। ਕਿਸ ਤਰ੍ਹਾਂ ਨਿਕਲ ਜਾਈਏ, ਘਰ ਬੱਚੇ ਕਿਸ ਤਰ੍ਹਾਂ ਛੱਡ ਕੇ ਆ ਜਾਈਏ? ਲਾਲਾ ਲਾਲਾ ਕੀਤੀ, ਮਤਲਬ ਸਾਨੂੰ ਕੱਢ ਲਓ ਕੱਢ ਲਓ। ਫੇਰ ਮੁੜ ਕੇ ਪ੍ਰਸ਼ਾਸਨ ਅਗਨ ਬੋਰਡ ਗਿਆ, ਸਾਨੂੰ ਕੱਢ ਕੇ ਲਿਆਇਆ। 15 ਦਿਨਾਂ ਤੋਂ ਅਸੀਂ ਰੌਲਾ ਪਾਉਣ ਡਏ ਸਾਂ, 15 ਦਿਨਾਂ ਤੋਂ। ਫਿਰ ਉੱਥੇ ਸਾਡੇ ਨਾਲ ਦਰਿਆ ਬਹੁਤ ਨੇੜੇ ਆ ਗਿਆ, 3 ਕਿੱਲੇ ਮਤਲਬ ਢਾਹ ਲਾਤੀ, 3 ਕਿੱਲਿਆਂ ਦੀ ਢਾਹ ਲੱਗ ਗਈ। ਫਿਰ ਉਹ ਚੈਕ ਦੀ ਅੱਸੂ ਦੇ ਮਹੀਨੇ ਦੇ ਵਿੱਚ ਇੱਕ ਕੁੜੀ ਦਾ ਵਿਆਹ ਕਰਨਾ ਹੈ ਲੜਕੀ ਦਾ, ਪਾਣੀ ਆ ਗਿਆ, ਝੋਨਾ ਮਾਰ ਚੁੱਕਿਆ। ਆਪਣੀ ਸਿਰਫ 1-2 ਏਕੜ ਜ਼ਮੀਨ ਆ, ਉਹ ਠੇਕੇ ਤੇ ਲੈ ਕੇ ਕਿੱਲਾ ਗੁਜ਼ਾਰਾ ਕਰ ਲਈਦਾ ਸੀ, ਕਰ ਲਈਦਾ ਸੀ ਵੀਰ ਜੀ। ਉਹਦੇ ਵਿੱਚ ਹੁਣ ਮਨ ਦੇ ਕੋਈ ਪਤਾ ਨਹੀਂ ਲੱਗਦਾ ਕਿਸ ਤਰ੍ਹਾਂ ਕਰਾਂਗੇ, ਬਾਬੇ ਕਰ ਸੰਸਥਾ ਵਾਲੇ ਕਰਨ ਜਾਂ ਕੋਈ ਹੋਰ ਸਾਲ ਅੱਗੇ ਲੰਘਾਉਣਾ ਪਵੇ। ਪਰ ਅੱਜ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਜੁੱਲੇ ਸਾਡੇ ਡੁੱਬ ਚੁੱਕੇ, ਭਿੱਜ ਚੁੱਕੇ ਆ, ਕੰਧਾਂ ਕੋਠੇ ਪਾੜ ਚੁੱਕੇ ਆ, ਘਰੋਂ ਬੇਕਾਰ ਹੋ ਚੁੱਕੇ ਆ। ਇਹ ਨਾਲ ਦੇ ਜਿਹੜੇ ਸ਼ਮਸ਼ਾਨ ਘਾਟ ਚ ਆਏ ਸਾਰੇ ਭਰਾ ਇੱਥੇ ਆਣ ਕੇ ਬਹਿ ਚੁੱਕੇ, ਦੋ ਭਰਾ ਇੱਥੇ ਆ ਗਏ। ਵਾਹਿਗੁਰੂ ਜੀ ਕਾ ਖਾਲਸਾ।